ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਜੀ। Welcome to our channel Ravneet Vlogs. I hope ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਹੋਵੋਗੇ ਜੀ। ਟਾਈਮ ਹੈ ਜੀ ਮਾਰਨਿੰਗ ਦਾ। ਆਪਾਂ ਨਹਾ ਲਿਆ, ਕਾਫੀ ਦਿਨਾਂ ਬਾਅਦ ਅਸੀਂ ਠੀਕ ਹੋਏ ਹਾਂ ਤੇ ਹੁਣ ਥੋੜਾ ਅੱਜ ਵਧੀਆ ਫੀਲ ਹੋ ਰਿਹਾ ਹੈ, ਥੋੜੀ ਰਿਕਵਰੀ ਹੋਈ ਹੈ ਬਾਡੀ ਦੀ। ਤੇ ਇੱਥੇ ਖੁਸ਼ੀ ਦੀਆਂ ਮੈਂ ਗੁੱਤ ਅੱਜ ਇੱਕੋ ਹੀ ਗੁੱਤ ਕੀਤੀ, ਵਿਚਾਰੀ ਦੀਆਂ ਦੋ ਗੁੱਤਾਂ ਕੀਤੀਆਂ ਨਹੀਂ। ਆਇਲਿੰਗ ਵੀ ਕਰਤੀ ਹੈ ਇਹਦੇ ਪ੍ਰੋਪਰ ਅੱਛੀ ਤਰ੍ਹਾਂ। ਅੱਜ ਕੱਲ੍ਹ ਦੇ ਬੱਚੇ ਆਇਲਿੰਗ ਕਰਵਾਉਂਦੇ ਨਹੀਂ ਹੈ, ਬਟ ਮੈਂ ਫਿਰ ਵੀ ਕਰ ਦਿੱਤੀ ਇਹਦੇ ਜ਼ਬਰਦਸਤੀ। ਹਾਈ ਕਰੋ ਸਾਰਿਆਂ ਨੂੰ।
Hi.
Good morning.
Good morning.
ਐਵੇਂ ਕਰਦੇ ਆ ਕੋਈ?
Good morning ਸਾਰਿਆਂ
ਸਹੀ ਤਰੀਕੇ ਨਾਲ ਬੋਲ। ਹੈਲੋ ਜੀ, ਗੁੱਡ ਮਾਰਨਿੰਗ।
ਹੈਲੋ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ।
ਹਾਂਜੀ, ਇਸ ਤੋਂ ਬਾਅਦ ਇਹ ਜੀ ਪਾਲਕ ਬਣਾਈ ਸੀਗੀ ਆਪਾਂ, ਪਾਲਕ ਦੇ ਨਾਲ ਪਰੌਂਠੀ। ਇਹ ਖੁਸ਼ੀ ਦਾ ਟਿਫਿਨ ਪੈਕ ਹੋਣ ਲੱਗਿਆ ਇਸ ਟਾਈਮ 'ਤੇ। ਮੈਂ ਖੁਸ਼ੀ ਦਾ ਟਿਫਿਨ ਪੈਕ ਕਰ ਰਹੀ ਸੀ, ਖੁਸ਼ੀ ਰੈਡੀ ਹੋ ਗਈ ਸੀ ਔਰ ਇਹਨੇ ਇੱਕ ਪਰੌਂਠੀ ਖਾ ਵੀ ਲਈ ਸੀ ਔਰ ਜਸਟ ਇਹ ਇੱਕ ਪਰੌਂਠੀ ਹੀ ਲੈ ਕੇ ਜਾਂਦੀ ਹੈ ਨਾਲ ਵਾਸਤੇ। ਇਹਨੂੰ ਮੈਂ ਕਾਫੀ ਵਾਰ ਕਿਹਾ ਕਿ ਦੋ ਪਰੌਂਠੀਆਂ ਲੈ ਕੇ ਜਾਇਆ ਕਰ, ਬਟ ਨਹੀਂ ਮੰਨਦੀ, ਨਾ ਹੀ ਕੋਈ ਫਰੂਟ ਲੈ ਕੇ ਜਾਂਦੀ ਹੈ ਨਾਲ, ਸਿਰਫ ਇੱਕ ਪਰੌਂਠੀ ਲੈ ਜਾਂਦੀ ਹੈ ਔਰ ਉਹਦੇ ਨਾਲ ਪੂਰਾ ਦਿਨ ਮਤਲਬ ਇਹ ਰਹਿੰਦੀ ਹੈ ਸਕੂਲ ਦੇ ਵਿੱਚ। ਤੇ ਇੱਥੇ ਆਪਣਾ ਜੀ ਮੈਂ ਫਿਰ ਬਾਕੀ ਆਪਣੀਆਂ ਵੀ ਰੋਟੀਆਂ ਬਣਾ ਲਈਆਂ। ਹਾਂਜੀ ਗਾਇਸ, ਸਫਾਈ ਹੋ ਗਈ ਹੈ। ਕਾਫੀ ਦਿਨਾਂ ਬਾਅਦ ਅੱਜ ਮੈਂ ਘਰ ਦੀ ਸਾਫ਼ ਸਫਾਈ ਕੀਤੀ ਹੈ, ਬਟ ਇੰਨੀ ਜ਼ਿਆਦਾ ਮਤਲਬ ਡੀਪ ਕਲੀਨਿੰਗ ਨਹੀਂ ਕੀਤੀ ਹੈਗੀ, ਮਾੜੀ ਮੋਟੀ ਕਰ ਲਈ ਬਸ ਜਿੰਨਾ ਕੁ ਵੀ ਹੋਇਆ you know. ਔਰ ਇੱਥੇ ਜਿਹੜੀ ਹੈ ਡੈਕੋਰੇਸ਼ਨ ਕੀਤੀ ਹੋਈ ਸੀ ਨਾ ਖੁਸ਼ੀ ਨੇ, ਉਹ ਵੀ ਮੈਂ ਉਤਾਰਤੀ, ਅੱਛੀ ਨਹੀਂ ਲੱਗ ਰਹੀ ਸੀਗੀ, ਉਹਦੇ 'ਤੇ ਮਿੱਟੀ ਕਾਫੀ ਚੜ੍ਹ ਗਈ ਸੀ। ਔਰ ਆਪਾਂ ਕੱਲ੍ਹ ਲਗਵਾਈ ਫਾਈਬਰ, ਇਹ ਵਾਲੀ ਫਾਈਬਰ ਜਿਹੜੀ ਅਸੀਂ ਲਗਵਾਈ ਹੈ, ਮੈਂ ਤੁਹਾਨੂੰ ਦੱਸਿਆ ਸੀਗਾ ਨਾ ਕਿ ਆਪਾਂ ਫਾਈਬਰ ਲਗਵਾਉਣੀ ਹੈ। ਇਹ ਵਾਲੀ ਜਿਹੜੀ ਹੈ ਮੈਂ ਸਿਲੈਕਟ, ਇਸ ਡਿਜ਼ਾਈਨ ਦੀ ਮੈਂ ਸਿਲੈਕਟ ਕੀਤੀ ਸੀਗੀ ਫਾਈਬਰ ਤੇ ਆਪਾਂ ਇਹ ਵਾਲੀ ਲਗਵਾ ਲਈ ਕਿਉਂਕਿ ਠੰਡ ਕਾਫੀ ਹੋ ਗਈ ਹੈ। ਬਟ ਮੈਂ ਨਾ ਉੱਪਰ ਨਹੀਂ ਲਗਵਾਈ ਕਿਉਂਕਿ ਜੇ ਉੱਪਰ ਲਗਵਾ ਲੈਂਦੀ ਨਾ ਉੱਥੇ ਤਾਂ ਫਿਰ ਰੋਸ਼ਨੀ ਆਉਣ ਦਾ ਕੋਈ ਹੋਣਾ ਨਹੀਂ ਸੀਗਾ, ਇਸ ਕਰਕੇ। ਔਰ ਨੀਚੇ ਵੀ ਲਗਵਾ ਲਈ ਹੈ, ਨੀਚੇ ਤੱਕ ਲਗਵਾ ਲਈ, ਪੂਰਾ ਕਵਰ ਹੀ ਕਰਵਾ ਲਿਆ, ਸਾਈਡਾਂ 'ਤੇ ਵੀ ਥੋੜ੍ਹੀ ਐਕਸਟਰਾ ਲਗਵਾ ਲਈ ਕਿ ਤਾਂ ਕਿ ਕੋਈ ਵੀ ਕੀੜਾ ਅੰਦਰ ਨਾ ਆ ਸਕੇ, ਕੋਈ ਚੂਹੀ ਵਗੈਰਾ ਨਾ ਅੰਦਰ ਆ ਸਕੇ। ਤੇ ਨਾ ਕਾਫੀ ਦਿਨਾਂ ਤੋਂ ਹੈਲਥ ਜਿਹੜੀ ਹੈ ਠੀਕ ਨਹੀਂ ਸੀਗੀ, ਇਸੇ ਕਰਕੇ ਮੇਰੇ ਵਲੋਗ ਵੀ ਨਹੀਂ ਸੀ ਆ ਰਹੇ ਔਰ ਮੈਂ ਸਫਾਈ ਵੀ ਘਰ ਦੀ ਕਾਫੀ ਦਿਨਾਂ ਬਾਅਦ ਕੀਤੀ ਸੀ। ਜਦੋਂ ਇੱਕ ਲੇਡੀ ਠੀਕ ਨਾ ਹੋਵੇ ਤਾਂ ਘਰ ਦੀ ਹਾਲਤ ਵੀ ਬਹੁਤ ਖਰਾਬ ਹੋ ਜਾਂਦੀ ਹੈ। ਇੱਥੇ ਮੈਂ ਫ੍ਰੀ ਹੋ ਗਈ ਸੀ ਔਰ ਇੱਥੇ ਪਾਚੂ ਨੂੰ ਪਿਆ ਰਹੀ ਸੀ ਦੁੱਧ ਜੀ, ਪਾਚੂ ਦੁੱਧ ਪੀ ਰਹੀ ਸੀਗੀ। ਨੇ ਨਹਾਈ ਕਰ ਲਈ ਮੇਰੇ ਪਾਚੂ ਨੇ ਔਰ ਪਾਚੂ ਹੁਣ ਆਪਣੀ ਫੀਡ ਲੈ ਰਿਹਾ ਨਹਾਈ ਕਰਕੇ। ਔਰ ਮੇਰਾ ਹੈਡੇਕ ਬਹੁਤ ਹੋ ਰਿਹਾ ਅੱਜ, ਫਿਰ ਦੁਬਾਰਾ ਸ਼ੁਰੂ ਹੋ ਗਈ ਹੈ ਹੈਡੇਕ, ਇਹ ਨਹੀਂ ਸਮਝ ਲੱਗਦੀ ਵੀ ਕਿਉਂ, ਜਾਂ ਸ਼ਾਇਦ ਮੈਂ ਅੱਜ ਪੋਚਾ ਲਗਾਉਣ ਵੇਲੇ ਪੱਖਾ ਚਲਾ ਲਿਆ ਸੀਗਾ, ਫੈਨ ਔਨ ਕਰ ਲਿਆ, ਇਸ ਕਰਕੇ ਮੇਬੀ।
ਤੇ ਹੁਣ ਇੱਥੇ ਮੈਨੂੰ ਲੱਗ ਰਹੀ ਹੈ ਜੀ ਠੰਡ, ਤੇ ਫਿਰ ਮੈਨੂੰ ਵੀਕਨੈਸ ਵੀ ਕਾਫੀ ਮਹਿਸੂਸ ਹੋ ਰਹੀ ਸੀਗੀ। ਥੋੜ੍ਹਾ ਜਿਹਾ ਦੁੱਧ ਮੈਂ ਆਪਣੇ ਲਈ ਵੀ ਕਰ ਲਿਆ ਕੋਸਾ। ਔਰ ਖੁਸ਼ੀ ਦੇ ਆਉਣ 'ਚ ਹਾਲੇ ਟਾਈਮ ਹੈਗਾ। ਸਵੇਰੇ ਆਪਾਂ ਪਾਲਕ ਨਾਲ ਨਾਸ਼ਤਾ ਕਰ ਲਿਆ ਸੀਗਾ, ਰਾਤ ਦਾ ਹੁਣ, ਸੌਰੀ, ਦੁਪਹਿਰ ਦਾ ਹੁਣ ਦੇਖਦੇ ਹਾਂ ਕੀ ਬਣਾਉਣਾ। ਫਰੈਂਡਸ, ਖੁਸ਼ੀ ਆ ਚੁੱਕੀ ਹੈ ਇੱਥੇ ਸਕੂਲ ਤੋਂ। ਆਂਦੇ ਹੀ ਇਹਨੇ ਜਿੱਦ ਕਰ ਲਈ ਹੈ ਕਿ ਮੈਂ ਬਣਾਉਂਗੀ, ਕਹਿੰਦੀ ਸੇਵੀਆਂ ਵਰਮੀਸਿਲੀ। ਇਹ ਬਣਾ ਰਹੀ ਹੈ ਇੱਥੇ ਵਰਮੀਸਿਲੀ ਸੇਵੀਆਂ। ਔਰ ਖਿਲਾਰਾ ਥੋੜ੍ਹਾ ਬਹੁਤ ਪਿਆ ਹੋਇਆ, ਬਰਤਨ ਜਿਹੜੇ ਕਲੀਨ ਕਰਨ ਵਾਲੇ ਮੇਰੇ ਪਏ ਆ, ਅੱਜ ਮੈਂ ਕੀਤੇ ਨਹੀਂ ਕਿਉਂਕਿ ਸਫਾਈ ਕਰਦੇ ਕਰਦੇ ਮੇਰੀ ਬੱਸ ਹੋ ਗਈ ਆ। ਤੇ ਇਹ ਦੇਖੋ ਜੀ, ਖੁਸ਼ੀ ਨੇ ਬਣਾਈ ਹੈ ਵਰਮੀਸਿਲੀ ਸੇਵੀਆਂ। ਵਿੱਚ ਇਹਨੇ ਕੀ ਕੀ ਪਾਇਆ ਸੀ ਖੁਸ਼ੀ? ਇਹਦੇ ਵਿੱਚ ਕਿਹੜੇ ਕਿਹੜੇ ਇਨਗਰੀਡੀਐਂਟਸ ਪਾਏ ਸੀਗੇ?
ਪਿਆਜ਼, ਟਮਾਟਰ, ਹਰੀ ਮਿਰਚ, ਟਮਾਟਰ, ਹਰੀ ਮਿਰਚ, ਲਸਣ, ਅਦਰਕ ਦਾ ਪੇਸਟ ਬਣਾ ਕੇ ਉਹ ਪਾਤਾ। ਫਿਰ ਮੈਗੀ ਮਸਾਲਾ, ਓਰੀਗਾਨੋ, ਨਮਕ, ਮਿਰਚ ਜਿਹੜੇ ਆਪਣੇ ਹੁੰਦੇ ਆ, ਆਪਣੇ ਸਵਾਦ ਅਨੁਸਾਰ ਪਾ ਕੇ ਉਹਨੂੰ ਮਿਕਸ ਕਰਕੇ ਫਿਰ ਸੇਵੀਆਂ ਪਾ ਦੇਣੀਆਂ, ਫਿਰ ਬਣ ਗਈ ਤਾਂ ਕੈਚਅਪ ਪਾ ਦੇਣਾ।
ਪਾਣੀ ਪਾਣਾ ਨਹੀਂ?
ਹਾਂ, ਪਾਣੀ ਵੀ ਪਾਣਾ ਹੈ, ਪਾਣੀ।
ਅੱਛਾ, ਉਧਰ ਦੇਖੋ, ਉਹ ਲੱਗੀ ਆ। ਉਹਨੇ ਖਾਣਾ ਹੈ ਨਹੀਂ, ਉਹਨੇ ਨੀਚੇ ਥਰੋ ਕਰਨਾ। ਖੁਸ਼ੀ, ਉਹਨੂੰ ਇੱਥੇ ਲੈ ਕੇ ਆਓ, ਮੈਂ ਖਵਾਵਾਂ। ਤੇ ਆ ਜਾਓ ਜੀ, ਤੁਸੀਂ ਵੀ ਸਾਰੇ ਖਾ ਲਓ ਸੇਵੀਆਂ।
ਨੋ।
ਨਿਊਟਰੀ ਮੈਰੀਨੇਟ ਕਰਕੇ ਤੇ ਇੱਧਰ ਹੁਣ ਫੁਲਕਿਆਂ ਦੀ ਆਪਣੀ ਹੋ ਰਹੀ ਹੈ ਤਿਆਰੀ, ਰੋਟੀ ਬਣ ਰਹੀ ਹੈ। ਔਰ ਐਂਡ that's ਬਸ ਥੋੜ੍ਹੇ ਜਿਹੇ ਬਰਤਨ ਹੈ ਔਰ ਖਾਣਾ ਵਗੈਰਾ ਖਾ ਕੇ ਫਿਰ ਦੇਖਾਂਗੇ ਬਰਤਨ ਦਾ। ਤਾਂ ਤਦ ਤੱਕ ਆਪਾਂ ਬੱਚਿਆਂ ਨੂੰ ਦੇਈਏ ਰੋਟੀ। ਤੇ ਆ ਜਾਓ, ਤੁਸੀਂ ਵੀ ਖਾ ਲਓ ਜੀ। ਸ਼ਾਮ ਦੇ ਟਾਈਮ ਮੈਂ ਕੁਝ ਜ਼ਿਆਦਾ ਨਹੀਂ ਬਣਾਇਆ ਸਿਰਫ। ਫਰੈਂਡਸ, ਇੱਥੇ ਮੈਂ ਮੇਥੀ ਚੁਗ ਰਹੀ ਸੀ ਜੀ। ਆਪਾਂ ਲਈ ਸੀ ਮੇਥੀ। ਬਣਾਉਣੀ ਤਾਂ ਵੈਸੇ ਇਹ ਸ਼ਾਮ ਦੇ ਟਾਈਮ ਹੈ, ਫਿਰ ਵੀ ਮੈਂ ਕਿਹਾ ਇੱਕ ਵਾਰੀ ਮੈਂ ਇਹਨੂੰ ਚੁਗ ਕੇ ਰੱਖ ਲਾਂ। ਔਰ ਇੱਥੇ ਆਪਣਾ ਪਾਚੂ ਦੇਖ ਰਿਹਾ ਹੈ ਜੀ, ਨਾਲ ਹੀ ਪਾਚੂ ਦੇ ਨਾਲ ਬਹਿਣਾ ਪੈਂਦਾ, ਇਸ ਕਰਕੇ ਫਿਰ ਮੈਂ ਇੱਥੇ ਹੀ ਬੈਠ ਕੇ ਕਰ ਰਹੀ ਹਾਂ। ਤੇ ਪਾਚੂ ਆਪਣਾ ਦੇਖ ਰਿਹਾ ਹੈ ਜੀ ਟੀਵੀ। ਪਾਚੂ, ਕੀ ਦੇਖ ਰਹੇ ਹੋ ਤੁਸੀਂ?
ਬਾਏ।
ਕਿਹੜੀ ਪੋਇਮ ਲਗਾਵਾਂ?
ਬਾਏ।
ਬਾਏ। ਇਹ ਬੋਲ ਰਹੀ ਹੈ ਗੁਬਾਰੇ। ਕਿਵੇਂ ਹੈ ਪੋਇਮ ਗੁਬਾਰੇ ਵਾਲੀ?
ਬਲੂ।
ਬਲੂ ਨਹੀਂ, ਗੁਬਾਰੇ ਵਾਲੀ ਪੋਇਮ ਬੋਲ ਕੇ ਦੱਸੋ ਕਿਵੇਂ ਹੈ।
ਬਾਬਾ।
ਕਿਹੜੀ ਕਿਹੜੀ ਰਾਈਮ ਲਗਾਵਾਂ? ਹੋਰ ਕੋਈ ਦੱਸੋ, ਹੋਰ ਕਿਹੜੀ ਰਾਈਮ ਲਗਾ ਕੇ ਦਵਾਂ?
ਹਾਥੀ ਰਾਜਾ।
ਹਾਥੀ ਰਾਜਾ। ਔਰ ਕਿਵੇਂ ਬੋਲ? ਹਾਂਜੀ ਫਰੈਂਡਸ, ਇੱਥੇ ਆਪਾਂ ਬਣਾ ਰਹੇ ਹਾਂ ਜੀ ਪਾਚੂ ਦੇ ਲਈ ਦੁੱਧ ਵਾਲੀਆਂ ਸੇਵੀਆਂ।
ਪਾਚੂ ਨੇ ਮਾਰਨਿੰਗ ਤੋਂ ਕੁਝ ਵੀ ਨਹੀਂ ਖਾਧਾ, ਸਿਰਫ ਇਹਨੇ ਦੁੱਧ ਪੀਤਾ ਸੀਗਾ। ਮੈਂ ਕਿਹਾ ਚਲੋ ਇਹਨੂੰ ਖਾਣ ਲਈ ਕੁਝ ਬਣਾ ਦਈਏ, ਸੇਵੀਆਂ ਹੀ ਬਣਾ ਦਿੰਦੀ ਹਾਂ। ਵੈਸੇ ਇਹ ਰੋਸਟਡ ਨੇ, ਰੋਸਟਡ ਜਿਹੜੀਆਂ ਹੁੰਦੀਆਂ ਉਹ ਥੋੜ੍ਹੀਆਂ ਜਲਦੀ ਬਣ ਜਾਂਦੀਆਂ। ਰੋਸਟਡ ਸੇਵੀਆਂ 'ਤੇ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ। ਰੋਸਟਡ ਸੇਵੀਆਂ 'ਤੇ ਨਾ ਜ਼ਿਆਦਾ ਮਿਹਨਤ ਨਹੀਂ ਲੱਗਦੀ। ਔਰ ਇਹ ਜਿਹੜੀ ਮੇਥੀ ਸੀਗੀ ਆਪਣੀ, ਉਹ ਮੈਂ ਸਾਰੀ ਚੁਗ ਲਈ ਹੈ। ਹੁਣ ਆਪਾਂ ਇਹਨੂੰ ਬਣਾਵਾਂਗੇ। ਹੁਣ ਮੈਂ ਚੁੱਕ ਕੇ ਰੱਖ ਲਈ ਹੈ ਨਾ, ਹੁਣ ਮੈਨੂੰ ਕੋਈ ਟੈਨਸ਼ਨ ਨਹੀਂ ਹੈ, ਚਾਹੇ ਇਹਨੂੰ ਮੈਂ ਰਾਤ ਨੂੰ ਬਣਾਵਾਂ, ਸ਼ਾਮ ਨੂੰ ਬਣਾਵਾਂ ਔਰ ਚਾਹੇ ਮੈਂ ਇਹਨੂੰ ਦੁਪਹਿਰੇ ਬਣਾਵਾਂ। ਦੁਪਹਿਰ ਦਾ ਜਿਹੜਾ ਹੈ ਉਹ ਆਪਾਂ ਖੁਸ਼ੀ ਆਊਗੀ, ਉਹਨੂੰ ਪੁੱਛ ਕੇ ਫਿਰ ਡਿਸਾਈਡ ਕਰਾਂਗੇ ਕਿ ਆਪਾਂ ਦੁਪਹਿਰੇ ਕੀ ਬਣਾਉਣਾ ਹੈ।
ਤੇ ਹਾਂਜੀ, ਇੱਥੇ ਜੀ ਇਹ ਈਵਨਿੰਗ ਦਾ ਟਾਈਮ ਸੀ ਤੇ ਇੱਥੇ Garry ਦਾ ਬਰਥਡੇ ਸੀਗਾ ਜੀ ਔਰ Garry ਨੇ ਬਰਥਡੇ ਆਪਣਾ ਸੈਲੀਬ੍ਰੇਟ ਕੀਤਾ ਸੀ ਇਸ ਵਾਰ। ਕੇਕ ਫਿਲਹਾਲ ਕੱਟ ਨਹੀਂ ਹੋਇਆ ਸੀ, ਆਪਾਂ ਸਾਰੇ ਵੇਟ ਕਰ ਰਹੇ ਸੀ। ਇਹ ਹੈ ਜੀ ਬਰਥਡੇ ਬੁਆਏ ਸਾਡਾ Garry, ਜਿਹਦਾ ਬਰਥਡੇ, ਹਾਂ, 10 ਸਾਲ ਦਾ ਹੋ ਗਿਆ Garry ਹੁਣ। ਤੇ ਬਰਥਡੇ ਇਹਨੇ ਇਸ ਵਾਰ ਸੈਲੀਬ੍ਰੇਟ ਕੀਤਾ ਸਾਰਿਆਂ ਨਾਲ ਔਰ ਸਾਰਿਆਂ ਨੂੰ ਬੁਲਾਇਆ ਸੀ। ਆਪਾਂ ਸਾਰੇ ਮਤਲਬ ਆਂਢ ਗੁਆਂਢ ਹੀ ਸੀਗੇ ਜਾਂ ਫਿਰ Garry ਦੇ ਦਾਦੀ ਦਾਦੂ ਔਰ ਬੜੇ ਪਾਪਾ, ਬੜੇ ਮੰਮਾ ਇਹਦੇ, ਹੈ ਨਾ, ਉਹਨਾਂ ਦੇ ਬੱਚੇ ਸੀ। ਤੇ ਬਹੁਤ ਵਧੀਆ ਬਰਥਡੇ ਸੈਲੀਬ੍ਰੇਟ ਹੋਇਆ, ਬਹੁਤ ਇੰਜੋਏ ਕੀਤਾ ਅਸੀਂ ਸਾਰਿਆਂ ਨੇ। ਇੱਥੇ ਫਿਲਹਾਲ ਅਸੀਂ ਸਾਰੇ ਕੇਕ ਕਟਿੰਗ ਦੀ ਵੇਟ ਕਰ ਰਹੇ ਸੀ ਕਿ ਕੇਕ ਕੱਟ ਹੋਵੇ। ਤੇ ਆਪਾਂ ਬੈਠੇ ਸੀ ਇੱਥੇ, Garry ਵੀ ਕਾਫੀ ਐਕਸਾਈਟਡ ਸੀਗਾ ਆਪਣੇ ਕੇਕ ਦੀ ਕਟਿੰਗ ਨੂੰ ਲੈ ਕੇ। ਔਰ ਦੇਖੋ ਹੁਣੀ ਨਾਲ ਹੀ ਗਿਫਟ ਦੇਖਦਾ ਪਿਆ ਕਿ ਇੱਥੇ ਪਾਚੂ ਨੇ ਕਰਤੀ ਜੀ ਉਲਟੀ, ਤੇ ਫਿਰ ਇਹਨੂੰ ਮੈਂ ਛੱਡਣ ਚਲੀ ਗਈ ਸੀਗੀ ਘਰ ਇਹਦੇ ਪਾਪਾ ਦੇ ਕੋਲ। ਇਹਨੂੰ ਇਸ ਦਿਨ ਨਾ ਵੋਮਿਟ ਲੱਗ ਗਈ ਆ, ਕਿਉਂਕਿ ਇਹ ਨੰਗੇ ਪੈਰੀਂ ਘੁੰਮਦੀ ਪਈ ਸੀਗੀ ਇਸ ਦਿਨ ਔਰ ਇਹਨੂੰ ਠੰਡ ਲੱਗ ਗਈ ਅਚਾਨਕ ਹੀ। ਠੰਡ ਦੇ ਨਾਲ ਇਹਨੇ ਵੋਮਿਟ ਕਰਨੀਆਂ ਸ਼ੁਰੂ ਕਰ ਦਿੱਤੀਆਂ। ਤੇ ਇੱਥੇ ਇਹਨੂੰ ਮੈਂ ਘਰ ਛੱਡਣ ਚਲੀ ਗਈ ਸੀ, ਇਹਨੇ ਮੈਨੂੰ ਕੌਫੀ ਤੱਕ ਨਹੀਂ ਪੀਣ ਦਿੱਤੀ, ਫਿਰ ਆ ਕੇ ਬਾਅਦ ਵਿੱਚ ਮੈਂ ਪੀਤੀ ਸੀਗੀ। ਇੱਥੇ ਸਾਰੇ ਇੰਜੋਏ ਕਰ ਰਹੇ ਨੇ ਆਪਣੇ ਸਨੈਕਸ। ਇਸ ਤੋਂ ਬਾਅਦ ਜੀ Garry ਦਾ ਡਾਂਸ, ਹੁਸਨ ਤੇਰਾ ਤੋਬਾ ਤੋਬਾ ਗਾਣੇ ਤੇ ਡਾਂਸ ਕਰ ਰਿਹਾ ਸੀ। ਬਹੁਤ ਸੋਹਣਾ ਡਾਂਸ ਕਰਦਾ ਹੈ ਬਰਥਡੇ ਬੁਆਏ ਸਾਡਾ। ਔਰ ਇਸ ਤੋਂ ਬਾਅਦ ਫਿਰ ਅਸੀਂ ਸਾਰਿਆਂ ਨੇ ਵੀ ਡਾਂਸ ਕੀਤਾ, ਇੰਜੋਏ ਕੀਤਾ। Garry ਦੇ ਬਰਥਡੇ ਤੇ ਇੰਨਾ ਜ਼ਿਆਦਾ ਇੰਜੋਏ ਕੀਤਾ, ਬਹੁਤ ਮਜ਼ਾ ਆਇਆ, ਬਹੁਤ। ਹਾਂਜੀ, ਇਸ ਦੇ ਨਾਲ ਹੀ ਅੱਜ ਦੇ ਵਲੋਗ ਦਾ ਅਸੀਂ ਕਰਦੇ ਹਾਂ ਐਂਡ। ਤੇ ਤੁਹਾਨੂੰ ਸਾਡੇ ਵਲੋਗ ਕਿਸ ਤਰ੍ਹਾਂ ਦੇ ਲੱਗਦੇ ਹੈ, please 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 like, share ਤੇ ਕਮੈਂਟ ਜ਼ਰੂਰ ਕਰਿਆ ਕਰੋ। ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ, ਮੇਰੀ ਰਿਕੁਐਸਟ ਹੈ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Bye bye.